ਜਦੋਂ ਵੀ ਕੋਈ ਮਹਾਪੁਰਸ਼ ਇਸ ਸੰਸਾਰ ਦੇ ਵਿੱਚ ਆਉਂਦੇ ਹਨ ਤਾਂ ਉਹਨਾਂ ਦਾ ਵੱਡਾ ਉਪਰਾਲਾ ਇਹੀ ਹੁੰਦਾ ਹੈ ਕਿ ਨਾਮ ਤੋਂ ਟੁੱਟੀ, ਭਰਮਾਂ ਦੇ ਜਾਲ ਵਿੱਚ ਫਸੀ, ਰਾਹੋਂ ਕੁਰਾਹੇ ਪਈ ਮਨੁੱਖਤਾ ਦਾ ਭਲਾ ਕੀਤਾ ਜਾਵੇ। ਭਲੇ ਪੁਰਸ਼ ਪਰਮਾਤਮਾ ਦੇ ਘਰੋਂ ਜਿਹੜਾ ਸੰਦੇਸ਼ ਲੈ ਕੇ ਆਉਂਦੇ ਨੇ, ਉਸ ਨੂੰ ਬਾਣੀ ਆਖਿਆ ਜਾਂਦਾ ਹੈ। Raja Sahib Ji ਦੀ ਸੁਰਤ ਕਈ ਕਈ ਦਿਨ ਪ੍ਰਭੂ ਜੀ ਦੇ ਚਰਨਾਂ ਦੇ ਵਿੱਚ ਲੀਨ ਰਹਿੰਦੀ ਸੀ। ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜੇ ਰਹਿਣਾ, ਨਾ ਕੁਝ ਖਾਣਾ, ਨਾ ਕੁਝ ਪੀਣਾ, ਨਾ ਕੁਝ ਬੋਲਣਾ। ਸੰਗਤਾਂ ਵੀ ਪ੍ਰੇਮ ਵਿੱਚ ਭਿੱਜ ਕੇ Raja Sahib Ji ਦੇ ਚਰਨਾਂ ਵਿੱਚ ਬੈਠੀਆਂ ਰਹਿੰਦੀਆਂ ਕਿ ਕਦੋਂ ਰਾਜਾ ਸਾਹਿਬ ਨੇਤਰ ਖੋਲਣ, ਉਹ ਆਪਣੀ ਸੁਰਤੀ ਨੂੰ ਮਾਤ ਲੋਕ ਵਿੱਚ ਲੈ ਕੇ ਆਉਣ, ਅਸੀਂ ਉਹਨਾਂ ਦੇ ਪਾਸੋਂ ਪ੍ਰਮਾਤਮਾ ਦਾ ਨਵਾਂ ਸੰਦੇਸ਼ ਸੁਣ ਸਕੀਏ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਪ੍ਰਮਾਤਮਾ ਸੱਚੇ ਸਾਧੂ ਦੀ ਜ਼ਬਾਨ ਦੇ ਉੱਤੇ ਵਸਦਾ ਹੈ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਕਲਯੁਗੀ ਜੀਵਾਂ ਦੇ ਪਾਰ ਉਤਾਰੇ ਵਾਸਤੇ ਮਹਾਪੁਰਸ਼ਾਂ ਨੇ ਬਾਣੀ ਰਾਹੀਂ ਜੋ ਸੰਦੇਸ਼ ਦਿੱਤੇ, ਅੰਮ੍ਰਿਤ ਵਰਗੀ ਮਿੱਠੀ ਬਾਣੀ ਜੋ ਬੋਲਿਆ ਕਰਦੇ ਸਨ, ਉਹਦੇ ਨਾਲ ਠੰਡ ਵਰਤ ਜਾਂਦੀ ਸੀ, ਤਪ ਤਮੈ ਠੰਡ ਵਰਤਾਈ ਵਾਲੀ ਕਿਰਪਾ ਹੋ ਜਾਂਦੀ ਸੀ। Raja Sahib Ji ਨੇ ਬੇਅੰਤ ਬਾਣੀ ਦੀ ਰਚਨਾ ਕੀਤੀ, ਇੱਕ ਮਹਾਨ ਗ੍ਰੰਥ ਤਿਆਰ ਕੀਤਾ ਹੈ ਜਿਸ ਦਾ ਨਾਮ ਭਗਵਾਨ ਬਿਲਾਸ ਹੈ। ਅੱਜ ਵੀ ਇਸ ਬਾਣੀ ਨੂੰ ਮਨ ਚਿੱਤ ਲਾ ਕੇ ਪੜ੍ਹਨ ਵਾਲਾ ਭਵ ਸਾਗਰ ਚੋਂ ਪਾਰ ਹੋ ਸਕਦਾ ਹੈ। Raja Sahib Ji ਦੀ ਬਾਣੀ ਭਗਵਾਨ ਬਿਲਾਸ ਦੀ ਮਹਿਮਾ ਢਾਡੀ ਜਥਾ ਇਉਂ ਗਾਇਨ ਕਰਨ ਲੱਗਾ ਬਈ।
ਰਾਜਾ ਸਾਹਿਬ ਦੀ ਪੜ੍ਹ ਲੈ ਬਾਣੀ, ਸਾਹਿਬ ਦੀ ਪੜ੍ਹ ਲੈ ਬਾਣੀ, ਤੂੰ ਬੰਦਿਆ ਤਰ ਜਾਏਗਾ। ਇਹ ਹੈ ਰਤਨਾਂ ਦੀ ਖਾਣੀ, ਤੂੰ ਬੰਦਿਆ ਤਰ ਜਾਏਗਾ, ਤੂੰ ਬੰਦਿਆ ਤਰ ਜਾਏਗਾ। ਇਹ ਘਰ ਘਰ ਸੁੱਖ ਵਰਤਾਉਂਦੀ ਹੈ, ਹਉਮੈ ਨੂੰ ਮਾਰ ਮਕਾਉਂਦੀ ਹੈ।
ਇਹ ਘਰ ਘਰ ਸੁੱਖ ਵਰਤਾਉਂਦੀ ਹੈ, ਹਉਮੈ ਨੂੰ ਮਾਰ ਮੁਕਾਉਂਦੀ ਹੈ।
ਲੇਖੇ ਲਾ ਲੈ ਜਿੰਦ ਨਿਮਾਣੀ, ਲਾ ਲੈ ਜਿੰਦ ਨਿਮਾਣੀ, ਤੂੰ ਬੰਦਿਆ ਤਰ ਜਾਏਗਾ। ਰਾਜਾ ਸਾਹਿਬ ਦੀ ਪੜ੍ਹ ਲੈ ਬਾਣੀ, ਤੂੰ ਬੰਦਿਆ ਤਰ ਜਾਏਗਾ, ਤੂੰ ਬੰਦਿਆ ਤਰ ਜਾਏਗਾ।
ਇਹਦਾ ਨਾਂ ਭਗਵਾਨ ਬਿਲਾਸ ਰੱਖਿਆ, ਇਹਦੇ ਵਿੱਚ ਮੁਕਤੀ ਦਾ ਰਾਹ ਦੱਸਿਆ।
ਇਹਦਾ ਨਾਂ ਭਗਵਾਨ ਬਿਲਾਸ ਰੱਖਿਆ, ਇਹਦੇ ਵਿੱਚ ਮੁਕਤੀ ਦਾ ਰਾਹ ਦੱਸਿਆ।
ਜਦੋਂ ਹਿਰਦੇ ਵਿੱਚ ਵਸਾਣੀ, ਹਿਰਦੇ ਵਿੱਚ ਵਸਾਣੀ, ਤੂੰ ਬੰਦਿਆ ਤਰ ਜਾਏਗਾ। ਰਾਜਾ ਸਾਹਿਬ ਦੀ ਲੈ ਬਾਣੀ, ਤੂੰ ਬੰਦਿਆ ਤਰ ਜਾਏਗਾ, ਤੂੰ ਬੰਦਿਆ ਤਰ ਜਾਏਗਾ। ਆਓ ਰਲ ਮਿਲ ਇਸ ਨੂੰ ਗਾ ਲਈਏ, ਰਾਜਾ ਸਾਹਿਬ ਤੋਂ ਦਾਤਾਂ ਪਾ ਲਈਏ।
ਆਓ ਰਲ ਮਿਲ ਇਸ ਨੂੰ ਗਾ ਲਈਏ, ਰਾਜਾ ਸਾਹਿਬ ਤੋਂ ਦਾਤਾਂ ਪਾ ਲਈਏ।
ਇਹ ਸੁਲਝਾਉਂਦੀ ਉਲਝੀ ਤਾਣੀ, ਸੁਲਝਾਉਂਦੀ ਉਲਝੀ ਤਾਣੀ, ਤੂੰ ਬੰਦਿਆ ਤਰ ਜਾਏਗਾ। ਰਾਜਾ ਸਾਹਿਬ ਦੀ ਪੜ ਲੈ ਬਾਣੀ, ਤੂੰ ਬੰਦਿਆ ਤਰ ਜਾਏਗਾ, ਤੂੰ ਬੰਦਿਆ ਤਰ ਜਾਏਗਾ। ਝਿੰਗੜਾਂ ਦੀ ਜੂਹ ਵਿੱਚ ਬੈਠ ਕੇ ਉਚਾਰੀ ਹੈ, ਪੜ ਪੜ ਚੜ੍ਹਦੀ ਨਾਮ ਖੁਮਾਰੀ ਹੈ।
ਝਿੰਗੜਾਂ ਦੀ ਜੂਹ ਵਿੱਚ ਬੈਠ ਕੇ ਉਚਾਰੀ ਹੈ, ਪੜ ਪੜ ਚੜ੍ਹਦੀ ਨਾਮ ਖੁਮਾਰੀ ਹੈ।
ਨਰਿੰਦਰ ਕੌਰ ਤੂੰ ਝੂਠ ਨਾ ਜਾਣੀ, ਕੌਰ ਤੂੰ ਝੂਠ ਨਾ ਜਾਣੀ, ਤੂੰ ਬੰਦਿਆ ਤਰ ਜਾਏਗਾ। ਰਾਜਾ ਸਾਹਿਬ ਦੀ ਪੜ ਲੈ ਬਾਣੀ, ਤੂੰ ਬੰਦਿਆ ਤਰ ਜਾਏਗਾ। ਰਾਜਾ ਸਾਹਿਬ ਦੀ ਪੜ ਲੈ ਬਾਣੀ, ਤੂੰ ਬੰਦਿਆ ਤਰ ਜਾਏਗਾ, ਤੂੰ ਬੰਦਿਆ ਤਰ ਜਾਏਗਾ, ਤੂੰ ਬੰਦਿਆ ਤਰ ਜਾਏਗਾ।